ਭੈਣ ਗੀਤਾ ਦਸ਼ਮੇਸ਼ ਨਗਰ ਜਲੰਧਰ ਤੋਂ। ਇਹ ਭੈਣ ਦੱਸਦੇ ਕਿ 25 ਸਾਲਾਂ ਤੋਂ ਇਹਨਾਂ ਦੇ ਸਰੀਰ ਦੇ ਉੱਤੇ ਅਲਰਜੀ ਸੀ। ਇਹ ਭੈਣ ਦੱਸਦੇ ਕਿ ਮੈਂ ਬਹੁਤ ਇਲਾਜ ਕਰਾਇਆ ਪਰ ਮੈਂ ਠੀਕ ਨਾ ਹੋ ਸਕੀ। ਇਹਨਾਂ ਨੂੰ ਪਿਛਲੇ 2.5 ਸਾਲਾਂ ਤੋਂ ਇੱਕ ਹੋਰ ਪ੍ਰੋਬਲਮ ਹੋ ਗਈ ਕਿ ਸਰਦੀ ਦੇ ਮੌਸਮ 'ਚ ਇਹਨਾਂ ਦੇ ਹੱਥਾਂ ਦੀਆਂ ਨਾੜਾਂ ਜੰਮ ਜਾਂਦੀਆਂ ਸੀ, ਜਿਨ੍ਹਾਂ ਕਰਕੇ ਇਹ ਘਰ ਦਾ ਕੰਮਕਾਜ ਨਹੀਂ ਸੀ ਕਰ ਸਕਦੇ। ਕਹਿੰਦੇ ਮੇਰੇ ਕੋਲ ਰੋਟੀ ਵੀ ਨਹੀਂ ਸੀ ਬਣਾਈ ਜਾਂਦੀ। ਇਹ ਬਹੁਤ ਹੀ ਪਰੇਸ਼ਾਨ ਸੀ। ਪਰ ਇਹ ਭੈਣ ਜਦੋਂ ਦੇ ਪ੍ਰਭੂ ਜੀ ਦੇ ਪਵਿੱਤਰ ਭਵਨ ਵਿੱਚ ਆ ਰਹੇ ਹਨ ਔਰ ਵਿਸ਼ਵਾਸ ਦੇ ਨਾਲ ਪ੍ਰਾਰਥਨਾ ਵਿੱਚ ਜੁੜੇ ਹਨ ਔਰ ਵਿਸ਼ਵਾਸ ਨਾਲ ਪ੍ਰਭੂ ਜੀ ਦਾ ਮਸਹ ਕੀਤਾ ਹੋਇਆ ਜਲ ਔਰ ਤੇਲ ਇਸਤੇਮਾਲ ਕਰ ਰਹੇ ਹਨ ਤੇ ਪ੍ਰਭੂ ਜੀ ਦੀ ਇਹਨਾਂ ਦੇ ਉੱਤੇ ਕਿਰਪਾ ਹੋਈ ਤੇ 25 ਸਾਲਾਂ ਦੀ ਇਹਨਾਂ ਨੂੰ ਸਰੀਰ ਦੀ ਅਲਰਜੀ ਤੋਂ ਛੁਟਕਾਰਾ ਦਿੱਤਾ ਹੈ। ਔਰ ਜੋ 2.5 ਸਾਲਾਂ ਤੋਂ ਇਹਨਾਂ ਦੇ ਹੱਥਾਂ ਦੀ ਪ੍ਰੋਬਲਮ ਸੀ, ਪ੍ਰਭੂ ਜੀ ਨੇ ਉਹ ਵੀ ਇਹਨਾਂ ਨੂੰ ਚੰਗਾ ਕਰ ਦਿੱਤਾ ਹੈ। ਇਸ ਵੱਡੀ ਕਿਰਪਾ ਵਾਸਤੇ ਔਰ ਚੰਗਿਆਈ ਵਾਸਤੇ ਭੈਣ ਮਹਾਨ ਪ੍ਰਭੂ ਯਿਸੂ ਮਸੀਹ ਜੀ ਦਾ ਧੰਨਵਾਦ ਕਰਦੇ ਹਨ।
ਭੈਣ ਅਮਨ ਕਪੂਰਥਲੇ ਤੋਂ। ਇਹ ਭੈਣ ਦੱਸਦੇ ਹਨ ਕਿ ਇਹਨਾਂ ਦੇ ਪਤੀ 7 ਮਹੀਨਿਆਂ ਤੋਂ ਕੰਮ ਤੋਂ ਵਿਹਲੇ ਸੀ, ਘਰ ਵਿੱਚ ਵੀ ਲੜਾਈ ਝਗੜਾ ਬਹੁਤ ਰਹਿੰਦਾ ਸੀ। ਕਹਿੰਦੇ ਸਾਨੂੰ ਇਸ ਪਵਿੱਤਰ ਭਵਨ ਦੇ ਬਾਰੇ ਪਤਾ ਲੱਗਾ ਤੇ ਲਗਾਤਾਰ 4 ਮਹੀਨਿਆਂ ਤੋਂ ਆਉਣਾ ਸ਼ੁਰੂ ਕੀਤਾ, ਤਾਂ ਕਹਿੰਦੇ ਇੱਥੇ ਸਾਡੇ ਲਈ ਪ੍ਰਾਰਥਨਾ ਕੀਤੀ ਗਈ ਤੇ ਪ੍ਰਭੂ ਜੀ ਦੀ ਕਿਰਪਾ ਦੇ ਨਾਲ ਇਹਨਾਂ ਦੇ ਪਤੀ ਨੂੰ ਇੱਕ ਵਧੀਆ ਕੰਮ ਮਿਲ ਗਿਆ ਤੇ ਘਰ ਵਿੱਚ ਵੀ ਸ਼ਾਂਤੀ ਹੈ। ਇਸ ਕਿਰਪਾ ਦੇ ਲਈ ਉਸ ਮਹਾਨ ਪਰਮੇਸ਼ਰ ਜੀ ਦਾ ਬਹੁਤ ਧੰਨਵਾਦ ਕਰਦੇ ਹਨ।
ਭੈਣ ਸੁਖਵਿੰਦਰ ਕੌਰ ਜੀ ਪਿੰਡ ਬੂਟਾਂ ਤੋਂ। ਇਹ ਭੈਣ ਦੱਸਦੇ ਹਨ ਕਿ ਇਹਨਾਂ ਦਾ 13 ਸਾਲਾਂ ਤੋਂ ਕੋਰਟ ਕੇਸ ਚੱਲਦਾ ਸੀ, ਜਿਸ ਤੇ ਇਹਨਾਂ ਦਾ ਬਹੁਤ ਜ਼ਿਆਦਾ ਖਰਚ ਹੋ ਗਿਆ ਸੀ ਤੇ ਜਿਸ ਤੋਂ ਬਹੁਤ ਜ਼ਿਆਦਾ ਇਹ ਦੁਖੀ ਸੀ। ਫਿਰ ਇਹਨਾਂ ਨੇ ਪ੍ਰਭੂ ਜੀ ਦੇ ਘਰ ਵਿੱਚ ਆਉਣਾ ਸ਼ੁਰੂ ਕੀਤਾ ਤਾਂ ਪਾਸਟਰ ਜੀ ਨਾਲ ਗੱਲਬਾਤ ਕੀਤੀ, ਤਾਂ ਪਾਸਟਰ ਜੀ ਨੇ ਕਿਹਾ ਕਿ ਜਾਓ, ਹੱਸੋ, ਖੇਡੋ, ਕਿਉਂ ਜੋ ਫੈਸਲਾ ਤੁਹਾਡੇ ਹੱਕ ਵਿੱਚ ਹੈ। ਤਾਂ ਇਹਨਾਂ ਨੇ ਉਸ ਤੇ ਵਿਸ਼ਵਾਸ ਕੀਤਾ। ਤਾਂ ਇਹ ਭੈਣ ਦੱਸਦੇ ਹਨ ਕਿ ਕੱਲ ਜਿਹੜਾ ਫੈਸਲਾ ਇਹਨਾਂ ਦੇ ਹੱਕ ਵਿੱਚ ਹੋ ਗਿਆ ਹੈ, ਇਸ ਲਈ ਇਹ ਭੈਣ ਪ੍ਰਭੂ ਜੀ ਦਾ ਧੰਨਵਾਦ ਕਰਦੇ ਹਨ।
ਭੈਣ ਅਮਨਦੀਪ ਕੌਰ ਪਿੰਡ ਕੰਦੋਲਾ ਤੋਂ। ਇਹ ਭੈਣ ਦੱਸਦੇ ਹਨ ਕਿ ਇਹਨਾਂ ਦੇ ਪਤੀ ਦਾ ਪਾਸਪੋਰਟ ਨਹੀਂ ਸੀ ਬਣਦਾ। ਕਹਿੰਦੇ 4 ਸਾਲ ਤੋਂ ਟਰਾਈ ਕਰ ਰਹੇ ਸੀ। ਪਹਿਲਾਂ ਉੜੀਸਾ ਵਿੱਚ ਰਹਿੰਦੇ ਸੀ, ਉੱਧਰ ਵੀ ਨਹੀਂ ਬਣਿਆ। ਫਿਰ ਇਹਨਾਂ ਨੇ ਇੱਥੇ ਪਵਿੱਤਰ ਭਵਨ ਦੇ ਵਿੱਚ ਆ ਕੇ ਪਾਸਟਰ ਡਾਕਟਰ ਗੁਲਸ਼ਰਨ ਜੀ ਤੋਂ ਪ੍ਰਾਰਥਨਾ ਕਰਵਾਈ, ਤਾਂ ਕਹਿੰਦੇ ਪ੍ਰਭੂ ਜੀ ਦੀ ਕਿਰਪਾ ਦੇ ਨਾਲ ਪ੍ਰਾਰਥਨਾ ਤੋਂ 10 ਦਿਨ ਬਾਅਦ 10 ਦਿਨਾਂ ਦੇ ਵਿੱਚ ਹੀ ਪਾਸਪੋਰਟ ਬਣ ਕੇ ਘਰ ਆ ਗਿਆ। ਇਸ ਕਿਰਪਾ ਦੇ ਲਈ ਉਸ ਮਹਾਨ ਪਰਮੇਸ਼ਰ ਜੀ ਦਾ ਬਹੁਤ ਧੰਨਵਾਦ ਕਰਦੇ ਹਨ।
ਭੈਣ ਰਮਨਦੀਪ ਕੌਰ ਨਡਾਲਾ ਤੋਂ, ਇਹਨਾਂ ਦੇ ਪਤੀ ਇਕਬਾਲ ਸਿੰਘ। ਇਹ ਭੈਣ ਦੱਸਦੇ ਕਿ ਇਹਨਾਂ ਨੂੰ 2.5 ਸਾਲਾਂ ਤੋਂ ਬਵਾਸੀਰ ਦੀ ਪ੍ਰੋਬਲਮ ਸੀ। ਇਹ ਕਹਿੰਦੇ ਦਵਾਈਆਂ ਮੈਂ ਬਹੁਤ ਖਾਧੀਆਂ, ਜਦ ਤੱਕ ਦਵਾਈ ਦਾ ਅਸਰ ਰਹਿੰਦਾ ਸੀ ਕਹਿੰਦੇ ਮੈਂ ਠੀਕ ਰਹਿੰਦੀ ਸੀ, ਪਰ ਜਦੋਂ ਦਵਾਈ ਨਹੀਂ ਸੀ ਖਾਂਦੀ ਕਹਿੰਦੇ ਮੈਨੂੰ ਫੇਰ ਉਹੀ ਪ੍ਰੋਬਲਮ ਆ ਜਾਂਦੀ ਸੀ। ਇਹ ਭੈਣ ਕਹਿੰਦੇ ਜਦੋਂ ਤੋਂ ਮੈਂ ਪ੍ਰਭੂ ਜੀ ਦੇ ਭਵਨ ਵਿੱਚ ਆ ਕੇ ਵਿਸ਼ਵਾਸ ਨਾਲ ਪ੍ਰਾਰਥਨਾ ਵਿੱਚ ਸ਼ਾਮਿਲ ਹੋ ਰਹੀ ਹਾਂ ਔਰ ਪ੍ਰਭੂ ਜੀ ਦਾ ਮਸਹ ਕੀਤਾ ਹੈ, ਜਲ ਔਰ ਤੇਲ ਇਸਤੇਮਾਲ ਕਰ ਰਹੇ ਹਨ ਤੇ ਪ੍ਰਭੂ ਜੀ ਦੀ ਇਹਨਾਂ ਤੇ ਕਿਰਪਾ ਹੋਈ ਹੈ ਤੇ 2.5 ਸਾਲਾਂ ਦੀ ਬਵਾਸੀਰ ਦੀ ਪ੍ਰੋਬਲਮ ਤੋਂ ਪ੍ਰਭੂ ਜੀ ਨੇ ਇਹਨਾਂ ਨੂੰ ਛੁਟਕਾਰਾ ਦਿੱਤਾ ਔਰ ਚੰਗਾ ਕੀਤਾ ਹੈ। ਇਸ ਚੰਗਿਆਈ ਲਈ ਭੈਣ ਮਹਾਨ ਪ੍ਰਭੂ ਯਿਸੂ ਮਸੀਹ ਜੀ ਦਾ ਧੰਨਵਾਦ ਕਰਦੇ ਹਨ। ਔਰ ਇਹਨਾਂ ਦੇ ਪਤੀ 5 ਸਾਲਾਂ ਤੋਂ ਵਿਦੇਸ਼ ਜਾਣ ਲਈ ਵੀਜ਼ਾ ਮਿਲਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਇਹਨਾਂ ਨੂੰ ਵੀਜ਼ਾ ਨਹੀਂ ਸੀ ਮਿਲ ਰਿਹਾ। ਇਹ ਭਰਾ ਦੱਸਦੇ ਕਿ 8 ਮਹੀਨਿਆਂ ਤੋਂ ਪ੍ਰਭੂ ਜੀ ਦੇ ਪਵਿੱਤਰ ਭਵਨ ਵਿੱਚ ਆ ਕੇ ਵਿਸ਼ਵਾਸ ਨਾਲ ਪ੍ਰਾਰਥਨਾ ਕਰ ਰਹੇ ਹਨ ਤੇ ਪ੍ਰਭੂ ਜੀ ਦੀ ਕਿਰਪਾ ਨਾਲ ਜੋ ਇਹ 5 ਸਾਲ ਤੋਂ ਵੀਜ਼ਾ ਮਿਲਣ ਦੀ ਕੋਸ਼ਿਸ਼ ਕਰ ਰਹੇ ਸਨ, ਪਿਛਲੇ ਦਿਨਾਂ ਵਿੱਚ ਇਹਨਾਂ ਨੂੰ ਵੀਜ਼ਾ ਮਿਲ ਗਿਆ ਹੈ ਔਰ ਇਹ ਹੁਣ ਵਿਦੇਸ਼ ਜਾਣ ਦੀ ਤਿਆਰੀ ਕਰ ਰਹੇ ਹਨ। ਇਹਨਾਂ ਚੰਗਿਆਈਆਂ ਲਈ ਤੇ ਆਸ਼ੀਸ਼ਾਂ ਲਈ ਇਹ ਪਰਿਵਾਰ ਮਹਾਨ ਪ੍ਰਭੂ ਯਿਸੂ ਮਸੀਹ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ।
ਤੇ ਭਰਾ ਸ਼ਿਵ ਕੁਮਾਰ ਅੰਮ੍ਰਿਤਸਰ ਤੋਂ, ਇਹ ਦੱਸਦੇ ਆ ਕਿ ਇਹਨਾਂ ਨੂੰ ਇੱਕ ਮਾਤਾ ਮਿਲੇ ਜਿਨ੍ਹਾਂ ਨੇ ਆਪਣੀ ਲੜਕੀ ਦੀ ਸ਼ਾਦੀ ਕਰਨੀ ਸੀ। ਤਾਂ ਉਹ ਕਹਿੰਦੇ ਕਿ ਮੈਂ ਬਹੁਤ ਗਰੀਬ ਹਾਂ, ਪਰ ਆਪਣੀ ਲੜਕੀ ਦੀ ਸ਼ਾਦੀ ਕਰਨਾ ਚਾਹੁੰਦੀ ਹਾਂ। ਤਾਂ ਇਹਨਾਂ ਨੂੰ ਪ੍ਰਭੂ ਜੀ ਦੇ ਆਤਮਾ ਨੇ ਪ੍ਰੇਰਣਾ ਕੀਤੀ ਕਿ ਤੁਸੀਂ ਇਸ ਮਾਤਾ ਦੀ ਮਦਦ ਕਰੋ। ਇਹ ਦੱਸਦੇ ਨੇ ਕਿ ਇਹਨਾਂ ਨੇ ਉਸ ਮਾਤਾ ਤੋਂ 5000 ਰੁਪਏ ਲੈ ਕੇ ਤਾਂ ਆਪਣੇ ਕੋਲੋਂ ਪ੍ਰਭੂ ਜੀ ਦੀ ਪ੍ਰੇਰਣਾ ਦੇ ਨਾਲ ਉਸ ਲੜਕੀ ਦੀ ਸ਼ਾਦੀ ਦੇ ਵਾਸਤੇ ਸਾਰਾ ਇੰਤਜ਼ਾਮ ਕੀਤਾ ਤੇ ਉਸ ਤੋਂ ਥੋੜੇ ਚਿਰ ਬਾਅਦ ਪ੍ਰਭੂ ਜੀ ਨੇ ਇਸ ਕੰਮ ਦੇ ਬਦਲੇ ਇਹਨਾਂ ਨੂੰ 2.25 ਲੱਖ ਰੁਪਏ ਦੀ ਬਹੁਤ ਵੱਡੀ ਆਸ਼ੀਸ਼ ਦਿੱਤੀ। ਇਸ ਕਿਰਪਾ ਦੇ ਲਈ ਇਹ ਭਰਾ ਪਰਮੇਸ਼ਵਰ ਜੀ ਦਾ ਧੰਨਵਾਦ ਕਰਦੇ ਹਨ। ਭਰਾ harjit ਸਿੰਘ ਰੰਧਾਵਾ ਅੰਮ੍ਰਿਤਸਰ ਤੋਂ, ਇਹ ਭਰਾ ਬਹੁਤ ਦੂਰੋਂ ਆਏ ਹਨ। ਪ੍ਰਭੂ ਜੀ ਨੇ ਇਹਨਾਂ ਦੀ ਲਾਈਫ ਦੇ ਵਿੱਚ ਬਹੁਤ ਵੱਡਾ ਕੰਮ ਕੀਤਾ ਹੈ। ਭਰਾ harjit ਸਿੰਘ ਜੀ 15 ਦਿਨ ਪਹਿਲਾਂ ਆਪਣੀ ਕਾਰ ਦੇ ਵਿੱਚ 4 ਭਰਾ ਸਵਾਰ ਹੋ ਕੇ ਰੋਡ ਤੇ ਜਾ ਰਹੇ ਸਨ। ਰਾਤ ਦੇ 11 ਵਜੇ ਦਾ ਟਾਈਮ ਸੀ। ਕਾਰ ਬਹੁਤ ਜ਼ਿਆਦਾ ਤੇਜ਼ ਜਾ ਰਹੀ ਸੀ। ਇਹ ਦੱਸਦੇ ਆ ਕਿ ਇੱਕਦਮ ਟਾਇਰ ਫਟ ਗਿਆ ਤੇ ਉਸ ਦੇ ਨਾਲ ਜਿਹੜਾ ਵੀਲ ਸੀਗਾ ਜਿਸ ਤੇ ਟਾਇਰ ਚੱਲਦਾ ਸੀ ਉਹ ਵੀ ਚਕਨਾਚੂਰ ਹੋ ਗਿਆ। ਪਰ ਇਹਨਾਂ ਨੇ ਇੱਕਦਮ ਪ੍ਰਭੂ ਜੀ ਨੂੰ ਪੁਕਾਰਿਆ ਤੇ ਇਹਨਾਂ ਦੀ ਕਾਰ ਰੁਕ ਗਈ। ਤਾਂ ਜਿਹੜਾ ਵੀ ਇਹਨਾਂ ਨੂੰ ਭਰਾ ਮਿਲਦਾ ਸੀ ਉਹ ਕਹਿੰਦਾ ਸੀ ਕਿ ਇਹ ਕਾਰ ਪਲਟੀ ਨਹੀਂ, ਤੁਸੀਂ ਬਚ ਕਿੱਦਾਂ ਗਏ? ਤਾਂ ਇਹ ਦੱਸਦੇ ਆ ਕਿ ਪ੍ਰਭੂ ਜੀ ਨੇ ਇਹਨਾਂ ਚੌਂ ਭਰਾਵਾਂ ਦੀ ਜ਼ਿੰਦਗੀ ਨੂੰ ਬਚਾ ਲਿਆ। ਕਾਰ ਦਾ ਕੋਈ ਨੁਕਸਾਨ ਨਹੀਂ ਹੋਇਆ, ਅੱਗਿਓਂ ਤੇ ਪਿੱਛੋਂ ਕੋਈ ਗੱਡੀ ਨਹੀਂ ਸੀ ਆ ਰਹੀ। ਇਹਨਾਂ ਬਰਕਤਾਂ ਦੇ ਲਈ ਇਹ ਭਰਾ ਚੌਹਾਂ ਭਰਾਵਾਂ ਦੀ ਬਖਸ਼ੀ ਜ਼ਿੰਦਗੀ ਦੇ ਵਾਸਤੇ ਪਰਮੇਸ਼ਵਰ ਜੀ ਦਾ ਧੰਨਵਾਦ ਕਰਨ ਪਹੁੰਚੇ ਹਨ।